ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਦੇ ਹੱਥ ਥੋਕਾ ਨਹੀਂ ਸੀ ਬੰਨਣਾ ਚਾਹੀਦਾ ਪੰਜਾਬ ਸਰਕਾਰ ਨੂੰ ਐਨਐਸਏ ਲਾਉਣ ਵਿੱਚ ਜਿਹੜੇ ਭਾਈ ਰਾਜੂਵਾਨਾ ਸਾਹਿਬ ਦੀ ਜਿਹੜੀ ਫਾਂਸੀ ਦੀ ਸਜ਼ਾ ਉਹਨੂੰ ਉਮਰ ਕੈਦ ਵਿੱਚ ਤਬਦੀਲ ਕਰਨਾ ਹਜੇ ਉਹ ਵੀ ਮਸਲਾ ਲਟਕਦਾ ਹੀ ਆ ਉਹਦਾ ਵੀ ਅਸੀਂ ਚਾਹੁੰਦੇ ਕੋਈ ਬਹੁਤ ਠੋਸ ਉਹਦਾ ਜਿਹੜਾ ਪ੍ਰੋਗਰਾਮ ਉਲੀਕੇ ਉਹ ਦਿੱਤਾ ਜਾਵੇ ਤਾਂ ਜੋ ਸਾਰਾ ਪੰਜਾਬ ਇਸ ਗੱਲ ਦੇ ਨਾਲ ਖੜਾ ਹੋ ਸਕੇ ਕਿ ਪੰਜਾਬ ਦੇ ਜਿਹੜੇ ਸਿੰਘ ਨੇ ਰੋਲ ਰਹੇ ਨੇ ਜੇਲ੍ਹਾਂ 'ਚ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ ਜਾਂ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਉਹਨਾਂ ਨੂੰ ਹੁਣ ਜੇਲ੍ਹ 'ਚ ਰੱਖਣ ਦਾ ਕੋਈ ਤੁਕ ਨਹੀਂ ਬਣਦੀ ਕੋਈ ਵਜ੍ਹਾ ਨਹੀਂ ਬਣਦੀ ਜਿਹੜੇ ਕਿਸਾਨ ਨੇ ਅੱਜ ਵੀ ਐਮਐਸਪੀ ਮੰਗ ਰਹੇ ਆ ਤੇ ਨਾਲ ਨਾਲ ਜਿਹੜੇ ਆਪਣਾ ਹੁਣ ਝੋਨੇ ਦੀ ਫਸਲ ਇਸ ਵੇਲੇ ਆਪਾਂ ਕਿਸਾਨ ਸਾਰੇ ਪਾਲ ਰਹੇ ਨੇ ਤੇ ਜਿਹੜੀ ਬਾਸਮਤੀ ਦੀ ਐਕਸਪੋਰਟ ਤੇ ਬੈਨ ਕਰਤਾ ਹਿੰਦੁਸਤਾਨ ਦੀ ਸਰਕਾਰ ਨੇ ਉਹ ਵੀ ਬੜੀ ਟਾ ਲੱਗੀ ਪਾਸਮਤੀ ਦੀ ਪ੍ਰਾਈਸ ਆਪਣੇ ਘਟ ਗਈ ਜਿਹੜੀ ਪਰਮਲ ਬਹੁਤ ਆਪਣੇ ਪੰਡਾਰ ਭਰੇ ਪਏ ਨੇ ਬਹੁਤ ਜਿਆਦਾ ਪਰਮਲ ਇਸ ਵੇਲੇ ਸਟੋਰੇਜ ਭਈਆ ਉਹਦੀ ਉਹਦੀ ਐਕਸਪੋਰਟ ਨਹੀਂ ਆਪਣੇ ਖੋਲਣ ਜਾ ਰਹੀ ਇੰਡੀਅਨ ਗਵਰਨਮੈਂਟ ਇਹ ਵੀ ਬਹੁਤ ਵੱਡਾ ਨੁਕਸਾਨ ਹੋ ਰਿਹਾ ਜਿਹੜਾ ਕਿਸਾਨਾਂ ਦਾ ਜਿਸ ਕਰਕੇ ਕਿਸਾਨ ਹਜੇ ਵੀ ਸੜਕਾਂ ਤੇ ਤਰਨਾ ਦੇ ਰਹੇ ਨੇ ਤੇ ਉਹ ਹਜੇ ਵੀ ਸੰਘਰਸ਼ ਕਰ ਰਹੇ ਨੇ ਪੰਥ ਦੀ ਜਿਹੜੀ ਏਕਤਾ ਬਾਰੇ ਅਸੀਂ ਇਹ ਅਪੀਲ ਕਰਦੇ ਆਂ ਕਿ ਸਿੰਘ ਸੰਭਾਦਾਂ ਨੂੰ ਜਾਂ ਸਾਰੇ ਸਿੱਖ ਬੁੱਧੀਜੀਵੀਆਂ ਨੂੰ ਸਿੱਖ ਧਾਰਮਿਕ ਸਿੱਖਿਸ਼ਤਾ ਨੂੰ ਕਿ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ ਅਗਰ ਪੰਥ ਇਕੱਠਾ ਆ ਤਾਂ ਫਿਰ ਕਿਸੇ ਵੀ ਆਪਣੇ ਮਸਲੇ ਦਾ ਮੁਕਾਬਲਾ ਕਰ ਸਕਦੇ ਆ ਕੋਈ ਵੀ ਸੰਕਟ ਨੂੰ ਆਪਾਂ ਟਾਲ ਸਕਦੇ ਆ ਜਾਂ ਆਪਾਂ ਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ ਇਸ ਲਈ ਅਸੀਂ ਇਹ ਤੰਨੇ ਕਿ ਅਸੀਂ ਅਪਰੋਚ ਵੀ ਕਰਾਂਗੇ ਧਾਰਮਿਕ ਸਖਸੀਤਾਂ ਦੇ ਕੋਲ ਸਿੱਖ ਬੁੱਧੀਜੀਵਿਆਂ ਕੋਲ ਸਿੰਘ ਸਭਾਾਂ ਦੇ ਕੋਲ ਕਿ ਕੋਈ ਐਸੀ ਕਮੇਟੀ ਬਣਾਈ ਜਾਵੇ ਜਿਹਦੀਆਂ ਧਾਰਨਾ ਬਹੁਤ ਪਹਿਲਾਂ ਵੀ ਸੀਗੀਆਂ ਕਿ ਚਾਹੇ ਕਾਲ ਤੱਕ ਸਾਬਲਾਂ ਕੋਮੇਟੀ ਬਣਾਈ ਗਈ ਜਿਸ ਕਮੇਟੀ ਨੇ ਪੰਥ ਨੂੰ ਇਕੱਠਾ ਕਰਨ ਵਾਸਤੇ ਆਪਣਾ ਵੱਡਮੁਲਾ ਯੋਗਦਾਨ ਪਾਇਆ ਤੇ ਜਿਹੜੇ ਹਮਖਿਆਲੀ ਲੀਡਰ ਨੇ ਸਿੱਖ ਪੰਥ ਦੇ ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤਾਂ ਕਿ ਪੰਥ ਦੀ ਸ਼ਕਤੀ ਨੂੰ ਦੁਆਰਾ ਕੈਮ ਕੀਤਾ ਜਾ ਸਕੇ ਤੇ ਉਹ ਲੀਡਰਸ਼ਿਪ ਨੂੰ ਮੋੜੇ ਲੈ ਕੇ ਆਂਦਾ ਜਾਵੇ ਜਿਹੜੀ ਲੀਡਰਸ਼ਿਪ ਨੂੰ ਸਾਰਾ ਸਿੱਖ ਪੰਥ ਪ੍ਰਵਾਨ ਕਰ ਸਕੇ ਤੇ ਇੱਕ ਝੰਡੇ ਥੱਲੇ ਸਾਰਾ ਪੰਥ ਇਕੱਠਾ ਹੋਵੇ ਇਹਦੇ ਵੀ ਉਪਰਾਲੇ ਲਗਾਤਾਰ ਜਦ ਵੀ ਕਿਤੇ ਕੋਈ ਐਦਾਂ ਦੇ મતਪੇਦ ਪੈਦਾ ਹੋਏ ਨੇ ਜਾਂ ਕਿਸੇ ਨੇ ਕੋਈ ਗਲਤੀ ਕੀਤੀ ਆ ਜਾਂ ਕਿਤੇ ਕੋ ਤੜੇਬੰਦੀ ਬਣੀ ਆ ਇਹ ਪਹਿਲਾਂ ਤੋਂ ਹੀ ਐਦਾਂ ਦੀਆਂ ਮਸਾਲਾ ਨੇ ਕੀ ਪੰਥ ਨੂੰ ਇਕੱਠਾ ਕਰਨ ਵਾਸਤੇ ਸਾਰੇ ਸੋਹਰਦ ਅਤੇ ਨੇਕ ਜਿਹੜੀ ਪੰਥਕ ਸ਼ਖਸੀਤਾ ਹਨ ਉਹਨਾਂ ਨੇ ਇਹਦੇ ਵਿੱਚ ਆਪਣਾ ਬੜਮੁੱਲਾ ਯੋਗਦਾਨ ਪਾਇਆ ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਇਹਦੀ ਆਪਣੀ ਕੋਈ ਕਮੇਟੀ ਬਣੇ ਤਾਂ ਕਿ ਪੰਥ ਇਕੱਠਾ ਹੋ ਸਕੇ ਜਿਹੜਾ ਫੈਸਲਾ ਸਿੰਘ ਸਭਾ ਨੇ ਕੱਲ ਸੁਣਾਇਆ ਜਿਸ ਦੀ ਉਡੀਕ ਸਾਰੀ ਦੁਨੀਆ ਚ ਸਿੱਖ ਜਗਤ ਨੂੰ ਸੀ ਗੁਰੂ ਦੀ ਸੰਗਤ ਨੂੰ ਸੀ ਪੰਜਾਬੀਆਂ ਨੂੰ ਸੀ ਉਸ ਫੈਸਲੇ ਨੂੰ ਲੈ ਕੇ ਇਹ ਕਵਾਂਗੇ ਕਿ ਉਹ ਫੈਸਲਾ ਸਿੱਖ ਪਰੰਪਰਾਵਾਂ ਦੇ ਅਨੁਸਾਰ ਹੋਇਆ ਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਸਤਕਾਰ ਆ ਅਕਾਲ ਤਖਤ ਸਾਹਿਬ ਦਾ ਮਾਣ ਆ ਅਕਾਲ ਤਖਤ ਸਾਹਿਬ ਦੀ ਵਡਿਆਈ ਤੇ ਸਰਵੋੱਚ ਹੈਗੀ ਆ ਉਹਨ ਕੋਈ ਵੀ ਉਹਨ ਕੋਈ ਕੁਐਸਚਨ ਨਹੀਂ ਕਰ ਸਕਦਾ ਤੇ ਇਸ ਮਾਣ ਸਤਕਾਰ ਨੂੰ ਹੋਰ ਉੱਚਾ ਚੱਕਿਆ ਜਿਹੜਾ ਕੱਲ ਸਿੰਘ ਸਭਾਵਾਂ ਵੱਲੋਂ ਫੈਸਲਾ ਸੁਣਾਇਆ ਗਿਆ ਜਿਹੜੀ ਅਸੀਂ ਬੇਨਤੀ ਕਰਕੇ ਆਏ ਸੀਗੇ ਸ਼੍ਰੋਮਣੀ ਅਕਾਲੀ ਦਲ ਸਦਾਰ ਲਹਿਰ ਦੇ ਸਾਰੇ ਲੀਡਰ ਸਹਿਬਾਨ ਜੋ ਜੋ ਵੀ ਜਿੰਨਾ ਜਿੰਨਾ ਲੀਡਰਾਂ ਨੇ ਜਿਹੜੇ ਗਲਤੀਆਂ ਕੀਤੀਆਂ ਸੀ ਗੁਨਾਹ ਕੀਤੇ ਸੀ ਜਿਸ ਜਿੰਨਾ ਗੁਨਾਹ ਕਰਕੇ ਜਿਸ ਜਿੰਨਾ ਕਾਰਨਾ ਕਰਕੇ ਜਿਸ ਕਰਕੇ ਅਕਾਲੀ ਦਲ ਉਟਾ ਲੱਗੀ ਸੀ ਜਿਹੜਾ ਕਿ ਸਿੰਘ ਸਾਹਿਬ ਨੇ ਆਪ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੰਥ ਦੇ ਸਰੂਪ ਨੂੰ ਬਹੁਤ ਵੱਡੀ ਟਾਲ ਲੱਗੀ ਆ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਬੜੇ ਪਤਲੇ ਹੋਏ ਨੇ ਤੇ ਸਕਤ ਇਹ ਤਾਂ ਦਾ ਬੜਾ ਬੜਾ ਨੁਕਸਾਨ ਹੋਇਆ ਜਿਸ ਕਰਕੇ ਕਾਲੀ ਦਲ ਅੱਜ ਇਸ ਸੰਕਟ ਚੋਂ ਨਿਕਲ ਰਿਹਾ ਜੇ ਸੰਕਟ ਚੋਂ ਕੱਢਣ ਵਾਸਤੇ ਸਾਰੇ ਹੀ ਸ਼੍ਰੋਮਣੀ ਕਾਲੀ ਦਲ ਸਰਦਾਰ ਲਹਿਰ ਦੇ ਲੀਡਰ ਜਾਂ ਪੰਥਦਰਦੀ ਪੰਥ ਤਸੀ ਸੋਹੇਰਦ ਜਿਹੜੇ ਆਪਣੇ ਪੰਥਕ ਆਗੂ ਨੇ ਉਹਨਾਂ ਨੇ ਇਹਦੇ ਵਿੱਚ ਆਪਣਾ ਸਾਰਿਆਂ ਨੇ ਯੋਗਦਾਨ ਪਾਇਆ ਅੱਜ ਦੀ ਜਿਹੜੀ ਪ੍ਰਸੀਡੀਅਮ ਦੀ ਉਤੇ ਐਡਵਾਈਜ਼ਰੀ ਜਿਹੜੀ ਕੌਂਸਲ ਦੀ ਮੀਟਿੰਗ ਹੋਈ ਆ ਉਹਨੇ ਇਹ ਸਾਰੇ ਅੱਜ ਮਤੇ ਪਾਏ ਨੇ ਜਿਸ ਦਾ ਜ਼ਿਕਰ ਅਸੀਂ ਤੁਹਾਡਾ ਸਾਰੇ ਨਾਂ ਸਾਂਝਾ ਕਰਕੇ ਹਟਿਆ ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਬਾਦਲ ਤੇ ਆਪਣੀ ਕੈਬਨਟ ਦੇ ਨਾਲ ਅੱਜ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਪਹੁੰਚ ਚੁੱਕੇ ਨੇ ਦੇਖੋ ਸਿੰਘ ਸਵਾਨ ਨੇ ਜਿਹੜਾ ਕੱਲ ਫੈਸਲਾ ਲਿਆ ਉਸ ਵਿੱਚ ਅਕਾਲ ਤਖਤ ਸਾਹਿਬ ਦੇ ਜੈਦਰ ਸਾਹਿਬ ਨੇ ਆਖਿਆ ਸੀ ਕਿ ਜਿਹੜੇ ਕੈਬਨਟ ਦੇ ਮંત્રી ਨੇ ਉਹ 15 ਦਿਨਾਂ ਦੇ ਵਿੱਚ ਵਿੱਚ ਆ ਕੇ ਆਪਣਾ ਜਿਹੜਾ ਪੱਕੇ ਪੇਸ਼ਕਰਨ ਆਪਣਾ ਸਪਸ਼ਟੀਕਰਨ ਦੇ। ਤੇ ਸੁਖਬੀਰ ਸਿੰਘ ਬਾਦਲ ਜੀ ਨੂੰ ਉਹਨਾਂ ਨੇ ਤਨਖਾਹਿਆ ਕਰਾਰ ਦਿੱਤਾ ਸੀਗਾ। ਤਨਖਾਹਿਆ ਕਰਾਰ ਦਾ ਮਤਲਬ ਇਹ ਹੁੰਦਾ ਕਿ ਨਾ ਤਾਂ ਉਹਦੇ ਨਕਸ਼ ਬੰਦ ਆਪਣੇ ਰੱਖਿਆ ਜਾਵੇ ਉਹਦੇ ਨਾਲ ਕੋਈ ਜਿਹੜਾ ਤਾਲਮੇ ਨਾ ਹੋਵੇ ਤਨਖਾਹਿਆ ਕਦੀ ਉਹਦੀ ਆਪਣੇ ਕਿਸੇ ਗੁਰੂ ਘਰ ਚ ਅਰਦਾਸ ਨਹੀਂ ਹੋ ਸਕਦੀ। ਕਿਸੇ ਗੁਰੂ ਘਰ ਚੋਂ ਦੇਖ ਨਹੀਂ ਕਰਾ ਸਕਦਾ ਮਤਲਬ ਬਹੁਤ ਵੱਡਾ ਗੁਣੀ ਘਰ ਸਮਝਿਆ ਜਾਂਦਾ ਜਿਹਨੂੰ ਆਪਣੇ ਅਕਾਲ ਤਖਸਾਲ ਵੱਲੋਂ ਤਨਖਾਹਾਂ ਈਕਰਾਰ ਦਿੱਤਾ ਜਾਂਦਾ ਤੇ ਇਸ ਗੱਲ ਦੀ ਸਾਨੂੰ ਬੜੀ ਨਿਮੋਸ਼ੀ ਆ ਕਿ ਸ਼੍ਰੋਮਣੀ ਕਾਲੀ ਦਲ ਦਾ ਪ੍ਰਧਾਨ ਅੱਜ ਤਨਖਾਹਾਂ ਈਕਰਾਰ ਦਿੱਤਾ ਗਿਆ ਅਕਾਲ ਤਖਸਾਲ ਦੇ ਜਾਇਦਾ ਸਾਹਿਬ ਵੱਲੋਂ ਤੇ ਬਹੁਤ ਚੰਗਾ ਹੁੰਦਾ ਅਗਰ ਸੁਖਵੀਰ ਸਿੰਘ ਬਾਦਲ ਹੁਣੇ ਹੀ ਬਹੁਤ ਪਹਿਲਾਂ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲੰਬੇ ਹੋ ਜਾਂਦੇ ਤਾਂ ਕਿ ਅਕਾਲੀ ਦਲ ਨੂੰ ਇਹ ਜਿਹੜਾ ਸਮਾਂ ਇਤਿਹਾਸ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਿਆ ਹੋਊਗਾ ਜਿੱਥੇ ਅਕਾਲੀ ਦਲ ਦੇ ਪ੍ਰਧਾਨ ਨੂੰ ਤਨਖਾਹਾਂ ਐਲਾਨ ਕੀਤਾ ਇਹ ਗੱਲ ਬਹੁਤ ਵੱਡੀ ਆ ਇਸ ਗੱਲ ਦਾ ਸਿੱਖ ਪੰਥ ਦਾ ਬੜਾ ਘਾਟਾ ਹੋਇਆ ਤੇ ਜਿਹੜਾ ਤਨਖਾਹਾਂ ਹੋਵੇ ਇਹ ਵੀ ਦੇਖੋ ਜ਼ਿਕਰ ਹੁੰਦਾ ਅਕਾਲੀ ਦਲ ਦੇ ਆਪਣੇ ਵਿਧਾਨ ਵਿੱਚ ਜਾਂ ਅਕਾਲੀ ਦਲ ਦੀ ਜਿਹੜੀ ਆਪਣੀ ਵਿਚਾਰਧਾਰਾ ਆ ਸਿੱਖ ਬੁੱਧੀਜੀਵੀ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਕੋਈ ਵੀ ਪਤਿਤ ਜਾਂ ਕੋਈ ਤਨਖਾਈਆ ਹੋਵੇ ਉਹ ਅਕਾਲੀ ਦਰ ਦਾ ਪ੍ਰਧਾਨ ਨਹੀਂ ਬਣ ਸਕਦਾ ਜਾਂ ਨਹੀਂ ਰਹਿ ਸਕਦਾ ਹੁਣ ਜੋ ਵੀ ਆਪਣਾ ਪੱਖ ਪੇਸ਼ ਕਰਾਂਗੇ ਸੁਖਬੀਰ ਸਿੰਘ ਬਾਦਲ ਇਹ ਤਾਂ ਬਾਅਦ ਚ ਪਤਾ ਲੱਗੂਗਾ ਪਰ ਜੋ ਸਿੰਘ ਸਭਾ ਦਾ ਉੱਥੇ ਫੈਸਲਾ ਹੋਇਆ ਉਹ ਸਿੱਖ ਪਰੰਪਰਾਵਾਂ ਦੇ ਅਨੁਸਾਰ ਹੋਇਆ ਤੇ ਉਹਦਾ ਜਿਹੜਾ ਸਿੱਖ ਸੰਗਤ ਉੱਥੇ ਆਪਣੀ ਤਸੱਲੀ ਪ੍ਰਗਟ ਕਰ ਰਹੀ ਹੈ ਰੋਸਾ ਦਿੱਕਾ ਲਿਆ ਜੀ ਜੋ ਫੈਸਲਾ ਉੱਥੋਂ ਹਰਨਾ ਸਿੰਘ ਸਰਬਾਨਾ ਬਜੋ ਉਹ ਕਾ ਕੱਟ ਨਹੀਂ ਲੋਰੀ ਤਲੰਤ ਸਾਹਿਬ ਕੋਣਾ ਹੈ ਪਰਪਰਪਰ ਕੋਣਾ ਪਰ ਕੀ ਆ ਪਾਠ ਕਰਕੇ ਜਾਂ ਜੂੜੇ ਸਾਫ ਕਰਕੇ ਲੰਗਰ ਹਾਲ ਚ ਸੇਵਾ ਕਰਕੇ ਕੀ ਬੇਦਨੀ ਵਾਲੇ ਉਚੀਤੇ ਹੋਏ ਗੁਨਾਹ ਜਿਹੜੇ ਗੁਨਾਹ ਆ ਪਪਾਪ ਹੋ ਜਾਣਗੇ ਦੇਖੋ ਆਪਾਂ ਨੂੰ ਇੱਕ ਆਮ ਧਾਰਨਾ ਬਣ ਗਈ ਹੈ ਕਿ ਜਿਹੜਾ ਉੱਥੋਂ ਆਪਾਂ ਨੂੰ ਸਜ਼ਾ ਮਿਲਣੀ ਆ ਉਹ ਆਪਾਂ ਜਿਹੜੀ ਸੇਵਾ ਹੁੰਦੀ ਆ ਆਪਾਂ ਗੁਰੂ ਘਰਾਂ ਚ ਕਰਦੇ ਆ ਉਹਦੇ ਰੂਪ ਵਿੱਚ ਹੋਊਗੀ ਪਰ ਆਪਾਂ ਸਾਰੇ ਜਾਣਦੇ ਆ ਕਿ ਬਹੁਤ ਵਾਰੀ ਇਦਾਂ ਦੀ ਸਜ਼ਾ ਵੀ ਸੁਣਾਈ ਗਈ ਆ ਕਿ ਜਿੱਦਾਂ ਦਾ ਕੋਈ ਗੁਨਾਹ ਕੀਤਾ ਜਿੱਦਾਂ ਦਾ ਪਾਪ ਕੀਤਾ ਅਗਰ ਉਸ ਮੁਤਾਬਕ ਸਜ਼ਾ ਜਿਹਨੂੰ ਜਦੋਂ ਮਿਲਦੀ ਆ ਤੇ ਬਹੁਤ ਸਾਰੇ ਜਿਹੜੇ ਕੰਮਾਂ ਤੋਂ ਬੜੇ ਸਾਰ ਬਹੁਤ ਮਸਲਿਆਂ ਤੋਂ ਉਹ ਉਹਨਾਂ ਆਗੂਆਂ ਨੂੰ ਲੰਮੇ ਰੱਖਿਆ ਜਾਂਦਾ ਆ ਇਹ ਵੀ ਸਜ਼ਾ ਦਾ ਹਿੱਸਾ ਆ ਕਿ ਉਹ ਆਗੂ ਕਿਸੇ ਆਪਣੇ ਧਾਰਮਿਕ ਮਸਲੇ 'ਚ ਕਿਸੇ ਆਪਣੇ ਸਿਆਸੀ ਕੰਮਕਾਜ ਵਿੱਚ ਉਹਨਾਂ ਦਾ ਕੋਸ਼ਿਸ਼ ਸਮੇਂ ਤੱਕ ਨਹੀਂ ਕੋਈ ਉਹਨਾਂ ਦਾ ਜਿਹੜਾ ਰੋਲ ਰਹੂਗਾ ਉਹਨਾਂ ਦਾ ਕੋਈ ਦਖਲ ਨਹੀਂ ਰਹੂਗਾ ਇਹ ਵੀ ਸਜ਼ਾ ਦਾ ਹਿੱਸਾ ਹੈਗਾ ਆ ਆ ਪਿਛਲੇ ਸਮੇਂ ਅਚ ਕਈ ਆਗੂਆਂ ਨੂੰ ਸਜ਼ਾਾਂ ਵਿੱਚ ਮਿਲ ਗਿਆ ਹਾਂ ਤੁਸੀਂ ਜਾਣਦੇ ਹੋਣਾ ਬਾਰੇ ਤੇ ਕਈ ਸਾਲ ਉਹਨਾਂ ਨੂੰ ਲੱਗੇ ਉਹਨਾਂ ਨੇ ਬੇਨਤੀਆਂ ਕੀਤੀਆਂ ਚਲੋ ਉਹਨਾਂ ਦਾ ਫਰਜ਼ ਬਣਦਾ ਸੀ ਇਹ ਕੱਲ ਤੱਕ ਸਭ ਕੁਝ ਆ ਕੇ ਪਰ ਇਹ ਜਿਹੜੀ ਜਿਹੜੀ ਸਜ਼ਾ ਆ ਵੱਖਰੇ ਵੱਖਰੇ ਤਰ੍ਹਾਂ ਦੀ ਆ ਜਿਹਨਾਂ ਜਿੱਦਾਂ ਦਾ ਗੁਨਾਹ ਜਿੱਦਾਂ ਦਾ ਪਾਪ ਜਿਹੜਾ ਨੁਕਸਾਨ ਹੋਇਆ ਦੇਖੋ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਿਆ ਗੁਰੂ ਗ੍ਰੰਥ ਸਾਹਿਬ ਦੇ ਪਤ੍ਰਿਆਂ ਨੂੰ ਖਿਲਾਰੇ ਆ ਗਿਆ ਤੇ ਸਾਡਾ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਜੰਮਣਾ ਵੀ ਆ ਤੇ ਮਰਨਾ ਵੀ ਆ ਆਪਣੇ ਹਰ ਗੁਰਸਿੱਖ ਦਾ ਗੁਰੂ ਗ੍ਰੰਥ ਸਾਹਿਬ ਨਾਲ ਤੇ ਸਾਡਾ ਮਰਨ ਹੋ ਗਿਆ ਹਰ ਗੁਰਸਿੱਖ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਵਿੱਚ ਵਿਸ਼ਵਾਸ ਰੱਖਦਾ ਜਦੋਂ ਉੱਥੇ ਪਤਰੇ ਉਹਨਾਂ ਨੇ ਆਪਣੇ ਫਰੋਲ ਤੇ ਪਾਪੀਆਂ ਨੇ ਤੇ ਪੰਥਕ ਸਰਕਾਰ ਕੋਲ ਕੁਝ ਹੋਇਆ ਨਹੀਂ ਫਿਰ ਆਪਾਂ ਉਹਨਾਂ ਦੀ ਪੁਸ਼ਤਪਨਾ ਹੀ ਕਰਦੇ ਰਹੇ ਫਿਰ ਆਪਾਂ ਉਹਨਾਂ ਦੀ ਮਦਦ ਕਰਦੇ ਰਹੇ ਫਿਰ ਆਪਾਂ ਉਹਦੇ ਕੇਸ ਵਾਪਸ ਕੀਤੇ ਤੁਸੀਂ ਸਾਰੇ ਇਹਨਾਂ ਆਪਣੇ ਮਸਲੇਾਰੇ ਜਾਣਦੇ ਹੋ 2007 ਤੋਂ ਲੈ ਕੇ 2017 ਤੱਕ ਜੋ ਵੀ ਆਪਣੇ ਸਾਹਮਣੇ ਹੋਇਆ ਤੇ ਫਿਰ ਜੋ ਜਿਹੜੇ ਏਡੇ ਵੱਡੇ ਪਾਪ ਹੋਏ ਜਿਸ ਆਪਣੇ ਗੱਲਾਂ ਨੂੰ ਲੈ ਕੇ ਪਾਪਾਂ ਨੂੰ ਲੈ ਕੇ ਸਿੱਖ ਸੰਗਤ ਨੇ ਸੜ ਤੋਂ ਕਿਨਾਰਾ ਕਰ ਲਿਆ ਸੜ ਤੋਂ ਵੱਖਰਾ ਵੱਖਰਾ ਹੋ ਗਏ ਆਪਣੇ ਸਿੱਖ ਸਾਨੂੰ ਆਈਸੋਲੇਟ ਕਰਤਾ ਸਿੱਖਾਂ ਨੇ ਤੇ ਉਹਦੇ ਉਹਦੇ ਮੁਤਾਬਕ ਹੀ ਇਹ ਜਿਹੜੀ ਸਿੰਘ ਸਵਾਨ ਵੱਲੋਂ ਸਜ਼ਾ ਸੁਣਾਈ ਜਾਣੀ ਹੈਗੀ ਆ ਤੇ ਜਿਵੇਂ ਅੱਗੇ ਪਰੰਪਰਾ ਦੇ ਮੁਤਾਬਕ ਉਹਨਾਂ ਨੇ ਇਹ ਫੈਸਲਾ ਲਿਆ ਤੇ ਜੋ ਆਧਾਰਨਾ ਅੱਗੇ ਪਹਿਲਾਂ ਨੇ ਆਪਣੇ ਕੋਲ ਅਕਾਲ ਤਖਤ ਸਾਹਿਬ ਵੱਲੋਂ ਜੋ ਸਜ਼ਾਵਾਂ ਸੁਣਾਈਆਂ ਗਈਆਂ ਨੇ ਸਿੱਖ ਸੰਗਤ ਅੱਜ ਉਹ ਵੀ ਆਸ ਲਾ ਕੇ ਬੈਠੀ ਆ ਕਿ ਉਹਦੇ ਮੁਤਾਬਕ ਹੀ ਇਹ ਜਿਹੜੀ ਸਜ਼ਾ ਸੁਣਾਈ ਜਾਊਗੀ ਜਿੱਥੇ ਸੰਬੀਧਿ ਜਿਹੜੀਆਂ तमाम सारीਆਂ ਚੀਜ਼ਾਂ ਜਿਹੜੀ ਦੇ ਵਿੱਚ ਡੇਟਾ ਸਰਸਾਂ ਨੂੰ ਵਾਕੀ ਦਿੱਤੀ ਗਈ ਜਾਂ ਇਖਤਿਹਾਰ ਹੋਏ ਦੇ ਵਿੱਚ ਬਹੁਤ ਚੀਜ਼ਾਂ ਮੌਜੂਦ ਨੇ ਦੇਖੋ ਜਿਨ੍ਹਾਂ ਸਿੰਘ ਸਬਾਨਾ ਨੇ ਉਸ ਸਮੇਂ ਦਵਾਹੇ ਠਾ ਕੇ ਫੈਸਲਾ ਲਿਆ ਉਹਨਾਂ ਦਾ ਵੀ ਰੋਲ ਹੈਗਾ ਪਰ ਜਿਨ੍ਹਾਂ ਨੇ ਫੈਸਲਾ ਕਰਾਇਆ ਜਾਂ ਜਿਹੜੇ ਮੁੱਖ ਦੋਸ਼ੀ ਸਨ ਉਹ ਪਹਿਲੀ ਕਤਾਰ ਵਿੱਚ ਖੜੇ ਨੇ ਉਹ ਹਨ ਜਿਨ੍ਹਾਂ ਨੂੰ ਹੁਣ ਕੱਲ ਜਿਨ੍ਹਾਂ ਬਾਰੇ ਸੁਖਵੀਰ ਸਿੰਘ ਬਾਦਲ ਹੁਣ ਬਾਰੇ ਆਪਣੇ ਸਿੰਘ ਸਭਾਨਾਂ ਨੇ ਜਿਹੜਾ ਫੈਸਲਾ ਲਿਆ ਜਿਹੜੇ ਆਪਣੇ ਸਿੰਘ ਸਭਾਨ ਉਸ ਸਮੇਂ ਸੀਗੇ ਉਹ ਦੂਸਰੀ ਕਤਾਰ ਵਿੱਚ ਖੜੇ ਨੇ ਚਾਹੇ ਉਹਨਾਂ ਤੇ ਦਬਾਅ ਕਿਦਿਆਂ ਦਾ ਕਿਦਾਂ ਦਾ ਪਾਇਆ ਚੰਗਾ ਹੁੰਦਾ ਅਗਰ ਉਹ ਦਬਾਅ ਹੇਠ ਨਾ ਆਉਂਦੇ ਤੇ ਸਿੱਖ ਪੰਥ ਇਸ ਗੱਲ ਨੂੰ ਸੁਰਖਰੂ ਹੋ ਜਾਂਦਾ ਤੇ ਇਸ ਇਹ ਸਮਾਂ ਹੀ ਨਾ ਆਪਾਂ ਨੂੰ ਦੇਖਣ ਨੂੰ ਮਿਲਦਾ ਪਰ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਵੇਲੇ ਉਥੇ ਅਕਾਲ ਤਖਤ ਸਾਹਿਬ ਦੇ ਆਪਣੇ ਮੋਹਰੇ ਹੋ ਕੇ ਇਸ ਗੱਲ ਦਾ ਸਪਸ਼ਟਿਕਰਨ ਦੇਣਾ ਪਊ ਜਾਂ ਜਿਹਨੇ ਕੋ ਗਲਤ ਫੈਸਲਾ ਲਿਆ ਉਹਦੇ ਤੇ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਇਹ ਹੁਣ ਸਿੰਘ ਸਬਾਨ ਆਪ ਇਸ ਗੱਲ ਦਾ ਨਿਰਣਾ ਕਰਨਗੇ